ਢਿੱਲੋਂ ਸਾਹਿਬ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਆ। ਟਰੰਪ ਤੇ ਰਾਹੁਲ ਗਾਂਧੀ ਨੇ ਵਧਾਈ ਦਿੱਤੀ ਆ ਤੇ ਬੁਰਜ ਖਲੀਫਾ ਦੇ ਉੱਪਰ ਵੀ ਮੋਦੀ ਸਾਹਿਬ ਨੂੰ ਵਧਾਈਆਂ ਦਿੱਤੀਆਂ ਗਈਆਂ ਜੀ। ਇਹਨਾਂ ਦਾ ਜਨਮ ਦਿਨ ਤੇ ਕਾਫੀ ਜ਼ਿਆਦਾ ਉਹ ਚੱਲਦਾ ਰਿਹਾ। ਬੁਰਜ ਖਲੀਫਾ ਦੇ ਉੱਪਰ ਇਹਨਾਂ ਦੀ ਪਿਕਚਰ ਬਣਾਈ ਹੋਈ ਸੀ, ਭਾਰਤ ਦਾ ਤਿਰੰਗਾ ਤੇ ਨਾਲ ਵਧਾਈਆਂ ਲਿਖੀਆਂ ਹੋਈਆਂ ਸੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ ਕਿ ਜਨਮ ਦਿਨ ਹਰ ਬੰਦਾ, ਗਰੀਬ ਹੋਵੇ, ਅਮੀਰ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਆਪਣਾ ਮਨਾਉਂਦਾ ਹੀ ਹੈ। ਜਦੋਂ ਕਿਸੇ ਬੰਦੇ ਨੇ ਸਧਾਰਨ ਪਰਿਵਾਰ ਦੇ ਵਿੱਚ ਲਿਆ ਹੋਵੇ ਜਨਮ ਤੇ ਉਹ ਦੇਸ਼ ਦਾ ਬਣ ਜੇ ਪ੍ਰਧਾਨ ਮੰਤਰੀ, ਦੁਨੀਆ ਦੇ ਵਿੱਚ ਉਹਦੀ ਖਿਆਤੀ ਹੋਵੇ ਤੇ ਵੱਡਾ ਆਪਣੀ ਮਤਲਬ ਜਿਹੜਾ ਹੈਗਾ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਜਿਸ ਬੰਦੇ ਨੇ ਬਹੁਤ ਜ਼ਿਆਦਾ ਦੁਨੀਆ ਦਾ ਟੂਰ ਕੀਤਾ ਹੋਵੇ, ਮੁੱਖ ਮੰਤਰੀ ਹੁੰਦਿਆਂ ਜਿਸ ਬੰਦੇ ਨੂੰ ਵੀਜ਼ਾ ਨਾ ਮਿਲਿਆ ਹੋਵੇ ਕਿਉਂਕਿ ਉਹਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ, ਤੇ ਉਹ ਦੇਸ਼ ਦੇ ਇੱਕ ਸ਼ਕਤੀਸ਼ਾਲੀ ਦੇਸ਼ ਦਾ ਸ਼ਕਤੀਸ਼ਾਲੀ ਪ੍ਰਧਾਨ ਮੰਤਰੀ ਹੋਵੇ, ਉਹਦਾ ਜਨਮ ਦਿਨ ਤਾਂ ਫਿਰ ਤੁਹਾਨੂੰ ਪਤਾ ਮਨਾਉਣਾ ਹੀ ਮਨਾਉਣਾ ਹੈ।
ਹੂੰ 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 ਹੂੰ
ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਬੜੇ ਚਾਵਾਂ ਮਨਾਰਾਂ ਦੇ ਨਾਲ ਉਹਦੀ ਜਿਹੜੀ ਹੈਗੀ ਹੈ ਇਹ ਜਨਮ ਦਿਨ ਦੀ ਰਸਮ ਨਿਭਾਈ ਹੈ। ਕਹਿੰਦੇ ਜੀ ਚਾਹ ਦੇ ਗਲਾਸ ਦੇ ਨਾਲ, ਚਾਹ ਦੇ ਕੱਪ ਦੇ ਨਾਲ ਇੱਕ ਸਟੋਰੀ ਸਾਂਝੀ ਕੀਤੀ ਜਾਂਦੀ ਹੈ, ਮੋਦੀ ਦੀ ਕਹਾਣੀ। ਉਹ ਸਟੋਰੀ ਵੱਡੇ ਪੱਧਰ ਦੇ ਉੱਤੇ ਜਿਹੜੇ ਹੈਗੇ ਨਿੱਕੇ ਨਿੱਕੇ ਉਹਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਪੀਸ ਬਣਾ ਕੇ ਲੋਕਾਂ ਨੂੰ ਦਿਖਾਏ ਜਾਂਦੇ ਹੈ। ਉਹਦੇ ਵਿੱਚ ਜਾਣਕਾਰੀ ਇਹ ਮਿਲੀ ਹੈ ਕਿ ਬਿਹਾਰ ਦੇ ਵਿੱਚ 50,000 ਥਾਵਾਂ ਦੇ ਉੱਤੇ ਉਹ ਸਟੋਰੀ ਦਿਖਾਉਣੀ ਹੈ। ਇਹਦਾ ਮਤਲਬ ਹੈ ਕਿ ਜਨਮ ਦਿਨ ਨੂੰ ਵੀ ਜਿਹੜਾ ਉਹਦੇ ਨਾਲ ਜੋੜ ਕੇ, ਇਲੈਕਸ਼ਨ ਦੇ ਨਾਲ ਜੋੜ ਕੇ ਤੇ ਇੱਕ ਕੰਪੇਨ ਕੀਤੀ ਜਾ ਰਹੀ ਹੈ।
ਬਿਲਕੁਲ ਜੀ।
ਇਹ ਗੱਲਾਂ ਹੁੰਦੀਆਂ ਰਹਿੰਦੀਆਂ, ਅਕਸਰ ਕਰਦੇ ਆ, ਪਰ ਇਹ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿਸੇ ਦੇ ਨਿੱਜੀ ਫੰਕਸ਼ਨ ਨੂੰ ਵੀ, ਨਿੱਜੀ ਮਤਲਬ ਕਿਸੇ ਬੰਦੇ ਦੇ ਕੋਈ ਉਤਸਵ ਨੂੰ, ਉਹਦੇ ਜ਼ਿੰਦਗੀ ਦੇ ਵਿੱਚ ਆਉਂਦਾ ਤੇ ਉਹਨੂੰ ਰਾਜਨੀਤੀ ਵਾਸਤੇ ਇਸਤੇਮਾਲ ਕਰਦੀ ਹੈ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹਦੇ ਜਨਮ ਦਿਨ ਦੇ ਉੱਤੇ ਦੁਨੀਆ ਦੇ ਵੱਖ-ਵੱਖ ਲੋਕਾਂ ਨੇ ਵਧਾਈਆਂ ਦਿੱਤੀਆਂ।
ਹੂੰ ਹੂੰ।